ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਦੋ ਜੁਲਾਈ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ ਦੋ ਜੁਲਾਈ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਰਹੇਗੀ। ਕਿਸਾਨ ਵੀਰੋ, ਬਰਸਾਤ ਦਾ ਜੋ ਦੌਰ ਹੈ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕਿਆ। ਕੱਲ੍ਹ ਵੀ ਆਪਾਂ ਨੂੰ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ। ਸੋ ਵੀਰੋ, ਅੱਜ ਵੀ ਸਵੇਰ ਤੋਂ ਹੀ ਲੈ ਕੇ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਸਾਰੇ ਹੀ ਪੰਜਾਬ ਦੇ ਵਿੱਚ ਵੀਰੋ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਕਿਸੇ ਖੇਤਰਾਂ ਦੇ ਵਿੱਚ ਬਰਸਾਤ, ਕਿਸੇ ਖੇਤਰਾਂ ਦੇ ਵਿੱਚ ਵੀਰੋ ਧੁੱਪ ਵੀ ਦੇਖਣ ਨੂੰ ਮਿਲੇਗੀ, ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ। ਇੱਕ ਵੀਰੋ, ਜਿਸ ਸਮੇਂ ਧੁੱਪ ਨਿਕਲੂਗੀ ਉਦੋਂ ਹੁੰਮਸ ਦਾ ਮਾਹੌਲ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲੇਗਾ, ਗਰਮੀ ਪਰੇਸ਼ਾਨ ਕਰ ਸਕਦੀ ਹੈ। ਪਰ ਅੱਜ ਵੀਰੋ ਪੰਜਾਬ ਦੇ ਤਕਰੀਬਨ ਪੈਂਤੀ ਤੀਹ ਪੈਂਤੀ ਪਰਸੈਂਟ ਖੇਤਰਾਂ ਦੇ ਵਿੱਚ ਆਪਾਂ ਨੂੰ ਚੰਗੀ ਧੁੱਪ ਵੀ ਦੇਖਣ ਨੂੰ ਮਿਲ ਸਕਦੀ ਹੈ ਕੁਝ ਸਮੇਂ ਲਈ, ਅਤੇ ਵੀਰੋ ਉਸ ਤੋਂ ਬਾਕੀ ਪੰਜਾਬ ਦੇ ਵਿੱਚ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਜੇਕਰ ਆਪਾਂ ਬਰਸਾਤ ਦੀ ਗੱਲ ਕਰੀਏ, ਬਰਸਾਤ ਦੇ ਅਸਾਰ ਦਿਨ ਦੇ ਸਮੇਂ ਵੀਰੋ ਦੁਪਹਿਰ ਕੁ ਦੇ ਸਮੇਂ ਬਣ ਸਕਦੇ ਨੇ। ਉਹਤੋਂ ਬਾਅਦ ਵੀ ਰਾਤ ਦੇ ਸਮੇਂ ਫਿਰ ਆਪਾਂ ਨੂੰ ਬਰਸਾਤ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬਰਸਾਤ ਹੁੰਦੀ ਰਹੇਗੀ। ਟੈਂਪਰੇਚਰ ਤਕਰੀਬਨ ਵੀਰੋ ਅੱਜ ਦਿਨ ਦੇ ਵੱਧ ਤੋਂ ਵੱਧ ਸੈਂਤੀ ਅਠੱਤੀ ਡਿਗਰੀ ਤੱਕ ਰਹਿਣਗੇ, ਅਤੇ ਆਉਂਦੇ ਦਿਨਾਂ ਦੇ ਵਿੱਚ ਵੀਰੋ ਟੈਂਪਰੇਚਰ ਦੇ ਵਿੱਚ ਆਪਾਂ ਨੂੰ ਹੋਰ ਵੀ ਗਿਰਾਵਟ ਦੇਖਣ ਨੂੰ ਮਿਲੇਗੀ। ਟੈਂਪਰੇਚਰ ਇੱਕ ਦੋ ਡਿਗਰੀ ਥੱਲੇ ਆ ਕੇ ਵੀਰੋ ਪੈਂਤੀ ਛੱਤੀ ਡਿਗਰੀ ਦੇ ਆਸ-ਪਾਸ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ ਟੈਂਪਰੇਚਰ ਰਹਿਣਗੇ, ਅਤੇ ਵੀਰੋ ਬਰਸਾਤਾਂ ਟੁੱਟਵੇਂ ਰੂਪ ਦੇ ਵਿੱਚ ਲਗਾਤਾਰ ਹੁੰਦੀਆਂ ਰਹਿਣਗੀਆਂ। ਹਵਾਵਾਂ ਵੀਰੋ ਤਕਰੀਬਨ ਕੋਈ ਇੱਕ ਦਿਸ਼ਾ ਤੋਂ ਨਹੀਂ ਚੱਲਣਗੀਆਂ, ਅਦਲ ਬਦਲ ਕੇ ਹਵਾਵਾਂ ਚੱਲਦੀਆਂ ਰਹਿਣਗੀਆਂ, ਅਤੇ ਵੀਰੋ ਟੁੱਟਵੀਂ ਬੱਦਲਾਂ ਦੀ ਆਵਾਜਾਈ ਪੰਜਾਬ ਦੇ ਵਿੱਚ ਬਣੀ ਰਹੇਗੀ, ਕਿਤੇ ਸੰਘਣੀ ਕਿਤੇ ਹਲਕੀ। ਅਤੇ ਵੀਰੋ ਕਿਸੇ ਖੇਤਰਾਂ ਦੇ ਵਿੱਚ ਤੁਹਾਨੂੰ ਦੱਸਿਆ ਕਿ ਧੁੱਪ ਦੇ ਵੀ ਆਪਾਂ ਨੂੰ ਦਰਸ਼ਨ ਹੋਣਗੇ, ਧੁੱਪ ਦੇਖਣ ਨੂੰ ਮਿਲੇਗੀ। ਬਾਕੀ ਵੀਰੋ ਰਾਤ ਦੁਪਹਿਰ ਤੋਂ ਬਾਅਦ ਦੀ ਵੀਡੀਓ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ, ਜੇਕਰ ਜੇਕਰ ਵੀਰੋ ਕਿਸੇ ਖੇਤਰਾਂ ਦੇ ਵਿੱਚ ਬਰਸਾਤ ਦੇ ਅਸਾਰ ਜ਼ਿਆਦਾ ਬਣਦੇ ਨੇ ਜਾਂ ਆਪਾਂ ਨੂੰ ਕੋਈ ਐਸੀ ਅਪਡੇਟ ਮਿਲਦੀ ਹੈ ਕਿ ਕਿਸੇ ਖੇਤਰ ਦੇ ਵਿੱਚ ਜ਼ਿਆਦਾ ਮੌਸਮ ਖਰਾਬ ਹੋ ਸਕਦਾ ਹੈ, ਤਾਂ ਵੀਰੋ ਸਮੇਂ ਤੋਂ ਪਹਿਲਾਂ ਆਪਾਂ ਸਾਰੀ ਜਾਣਕਾਰੀ ਲੈ ਕੇ ਕਿਸਾਨ ਵੀਰ ਲਈ ਫਿਰ ਹਾਜ਼ਰ ਹੋ ਜਾਵਾਂਗੇ। ਸੋ ਵੀਰੋ ਇੱਕ ਵਾਰੀ ਫਸਲਾਂ ਦਾ ਕੁਛ ਦਾ ਨੁਕਸਾਨ ਹੈ, ਕੁਛ ਦਾ ਫਾਇਦਾ, ਕਿਉਂਕਿ ਜੀਰੀ ਦੀਆਂ ਫਸਲਾਂ ਵੀਰੋ ਜੋ ਝੋਨਾ ਦੀ ਲਵਾਈ ਹੈ ਉਹਦੇ ਲਈ ਬਾਰਿਸ਼ ਚੰਗੀ ਹੈ, ਪਰ ਜੋ ਮੂੰਗੀ ਵਗੈਰਾ ਕਿਸਾਨਾਂ ਦੀ ਫਸਲ ਪੱਕੀ ਹੋਈ ਹੈ ਉਹਦਾ ਬਾਰਿਸ਼ ਨਾਲ ਬਾਰਿਸ਼ ਨਾਲ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਵੀਰੋ ਆਉਂਦੇ ਦਿਨਾਂ ਦੇ ਵਿੱਚ ਨਿਰੰਤਰ ਬਾਰਿਸ਼ ਹੁੰਦੀ ਰਹੇਗੀ। ਤਕਰੀਬਨ ਆਪਾਂ ਦਸ ਜੁਲਾਈ ਤੱਕ ਦੀ ਗੱਲ ਕਰੀਏ, ਦਸ ਜੁਲਾਈ ਤੱਕ ਦਾ ਮੌਸਮ ਤਕਰੀਬਨ ਵੀਰੋ ਟੁੱਟਵੀਂ ਬਰਸਾਤ ਵਾਲਾ ਹੀ ਰਹੇਗਾ। ਐਸਾ ਸਿਸਟਮ ਹੈ ਜੋ ਕਿ ਵੀਰੋ ਪੰਜਾਬ ਦੇ ਉੱਪਰ ਬੱਦਲਾਂ ਵਾਲੀ ਆਵਾਜਾਈ ਰਹੀ, ਕਿਉਂਕਿ ਜੋ ਮੌਨਸੂਨ ਹੈ ਪੰਜਾਬ ਦੇ ਵਿੱਚ ਵੀਰੋ ਇੰਟਰ ਕਰ ਚੁੱਕਿਆ। ਸੋ ਮੌਨਸੂਨ ਦੇ ਚੱਲਦਿਆਂ ਪੰਜਾਬ ਦੇ ਕਿਸੇ ਖੇਤਰਾਂ ਦੇ ਵਿੱਚ ਮੀਂਹ ਪੈ ਗਿਆ, ਕਿਤੇ ਨਾਲ ਲੱਗਦੇ ਏਰੀਏ ਸੁੱਕੇ ਰਹਿ ਗਏ ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਮਿਲਦੀਆਂ ਰਹਿਣਗੀਆਂ। ਵੀ ਕੋ ਬਾਕੀ ਵੀਰੋ ਆਪਾਂ ਨੂੰ ਗਰਮੀ ਤੋਂ ਜੋ ਰਾਹਤ ਆ ਉਹ ਮਿਲ ਚੁੱਕੀ ਹੈ। ਆਉਂਦੇ ਅੱਠ ਦਸ ਦਿਨ ਤੱਕ ਵੀਰੋ ਗਰਮੀ ਜ਼ਿਆਦਾ ਨਹੀਂ ਹੋਵੇਗੀ, ਟੈਂਪਰੇਚਰ ਪੈਂਤੀ ਛੱਤੀ ਸੈਂਤੀ ਡਿਗਰੀ ਦੇ ਆਸ-ਪਾਸ ਹੀ ਰਹਿਣਗੇ। ਬਾਕੀ ਵੀਰੋ ਹੋਰ ਕੋਈ ਜਾਣਕਾਰੀ ਮਿਲਦੀ ਆਪਾਂ ਨੂੰ ਸਮੇਂ 'ਤੇ ਲੈ ਕੇ ਜਾਣ ਸ਼ਾਮ ਦੀ ਵੀਡੀਓ ਵਿੱਚ ਫਿਰ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।